ਗੱਲ ਕਰੋ।
ਮੈਂ ਗੱਲ ਕੀਤੀ ਹੋਈ ਹੈ।
ਬੈਠੋ।
ਟਾਈਮ ਕਿੱਥੇ?
ਆਜੋ, ਆਜੋ, ਹੁਣ ਬਹਿ ਜਾਓ।
ਦੋ ਬੀਬੀਆਂ ਮਰ ਗਈਆਂ ਪ੍ਰੈਗਨੈਂਟ।
ਤੁਹਾਡੇ ਕੋਲ ਲੋਕਲ ਬੰਦਾ ਪਰੇਸ਼ਾਨ ਨਾ ਕਰੋ।
ਹਾਂ, ਆਜੋ, ਬੈਠੋ, ਚਲੋ।
ਸਾਡੇ ਗੁਆਂਢੀ ਦੀ ਮੌਤ ਹੋਈ ਹੈ।
ਕਹੋ ਐ, ਮੇਰੀ ਗੱਲ ਸੁਣੋ, ਐ ਤੇ ਨਾ ਕਹੋ ਬੀਜੇਪੀ ਦੇ ਬੰਦੇ ਆ ਯਾਰ।
ਉਹ ਨਹੀਂ ਕਹਿੰਦੇ।
ਤੁਹਾਡੇ ਬੰਦੇ ਆਂਦੇ ਨੇ ਯਾਰ। ਆਹ ਮਿੱਟੀ ਰੱਖੀ ਦਿੱਤੀ ਹੈ।
ਕੋਈ ਨਹੀਂ ਕਹਿੰਦਾ ਤੁਹਾਨੂੰ।
ਯਾਰ, ਮੇਰੇ ਮੱਥੇ ਤੇ ਲਿਖਿਆ।
ਉਹ ਨਹੀਂ ਕਹਿੰਦਾ।
ਸਾਡੀ ਬੇਨਤੀ
ਆ ਰਾਜਗੜ੍ਹ ਪਿੰਡ।
ਪਹਿਲਾਂ ਤੁਹਾਡੇ ਲੀਡਰ ਆਉਣ ਨਾ, ਵੱਡੇ ਲੀਡਰ ਦਾ ਤਾਂ ਤੈਅ ਹੋਇਆ, ਵੱਡੇ ਲੀਡਰ ਉਹਨਾਂ ਨਾਲ ਗੱਲਬਾਤ ਕਰਨ, ਉੱਥੇ ਬਾਅਦ ਜਾ ਕੇ ਬਾਰਡਰ 'ਚ।
ਇਹਨਾਂ ਲੋਕਾਂ ਦੇ ਹੱਕਾਂ ਲਈ ਅੱਜ ਦੁਨੀਆ ਲੜਦੀਆਂ ਨੇ।
ਹੁਣ ਅਸੀਂ ਵੀ ਡਾਂਗਾਂ ਲੈ ਕੇ ਆਵਾਂਗੇ। ਤੁਸੀਂ ਡਾਂਗਾਂ ਵਾਲੇ ਬੰਦੇ ਅੱਗੇ ਲਾਏ ਆ। ਤੁਸੀਂ ਡਾਂਗਾਂ ਵਾਲੇ ਬੰਦੇ ਅੱਗੇ ਲਾਓ ਤੁਸੀਂ। ਤੁਸੀਂ ਡਾਂਗਾਂ ਵਾਲੇ ਬੰਦੇ ਅੱਗੇ ਲਾਉਂਦੇ ਹੋ।
ਬੀਬੀਆਂ ਗਰਭਵਤੀ ਮਰ ਗਈਆਂ ਨੇ ਇਲਾਜ ਤੋਂ। 100 ਬੰਦਾ ਮਰ ਗਿਆ ਸਾਡਾ ਇਲਾਜ ਤੋਂ। ਪ੍ਰੋਪਰ ਇੱਥੇ 5 ਮਿੰਟ ਦਾ ਰਾਹ ਹੈ ਸਾਡਾ। ਅਸੀਂ ਇਹਨਾਂ ਨੂੰ ਲੰਗਰ ਦੀ ਸੁਵਿਧਾ ਦੇ ਰਹੇ ਹਾਂ, ਪਾਣੀ ਦੇ ਰਹੇ ਹਾਂ, ਗੁਰਦੁਆਰੇ ਇਸ਼ਨਾਨ ਕਰਨ ਜਾਂਦੇ ਨੇ, ਕੱਪੜਾ ਲੱਤਾ ਦੇ ਰਹੇ ਹਾਂ ਇਹਨਾਂ ਨੂੰ। ਸਾਡੇ ਪਿੰਡ ਸਵੇਰੇ ਇਸ਼ਨਾਨ ਕਰਨ ਆਇਓ, ਕਛਹਿਰੇ ਤੋਂ ਚੁੱਕ ਕੇ ਪਿੰਡ ਵੜ ਦਿਓ ਸਾਡੇ ਜਾ ਕੇ। ਅਸੀਂ ਫਿਰ ਵੀ ਕਹਿੰਦੇ ਕੋਈ ਗੱਲ ਨਹੀਂ, ਸਾਡੇ ਭਰਾ ਨੇ।
ਇੱਧਰ ਗੱਲ ਕਰੋ, ਇੱਧਰ।
ਸਾਨੂੰ ਬੀਜੇਪੀ ਦੇ ਬੰਦੇ ਦੱਸ ਦਿਓ ਤੁਸੀਂ ਯਾਰ, ਹਿਸਾਬ ਹੁੰਦਾ ਕੋਈ ਯਾਰ।
ਬੈਠ ਕੇ ਗੱਲ ਕਰ, ਤੁਸੀਂ ਆ ਕੇ।
ਬਹਿ ਕੇ ਦਿਓ ਟਾਈਮ, ਦਿਓ ਟਾਈਮ।
ਅੱਜ ਇੱਥੋਂ ਦੇ ਸ਼ੰਭੂ ਬਾਰਡਰ ਤੇ ਕਿਸਾਨ ਜਥੇਬੰਦੀਆਂ ਵੱਲੋਂ ਲਗਾਏ ਗਏ ਧਰਨੇ ਦੇ ਵਿੱਚ ਮਾਹੌਲ ਉਸ ਸਮੇਂ ਤਣਾਅਪੂਰਨ ਹੋ ਗਿਆ, ਜਦੋਂ ਸ਼ੰਭੂ ਬਾਰਡਰ ਦੇ ਨੇੜੇ ਲੱਗਦੇ ਪਿੰਡਾਂ ਦੇ ਲੋਕਾਂ ਵੱਲੋਂ ਅਤੇ ਵਪਾਰੀਆਂ ਦੇ ਵੱਲੋਂ ਇਕੱਠੇ ਹੋ ਕੇ ਸੈਂਕੜੇ ਦੀ ਸੰਖਿਆ ਦੇ ਵਿੱਚ ਕਿਸਾਨਾਂ ਦੇ ਧਰਨੇ ਵਾਲੀ ਸਟੇਜ ਤੇ ਪਹੁੰਚ ਕੇ ਉੱਥੇ ਸ਼ੰਭੂ ਬਾਰਡਰ ਨੂੰ ਖੋਲ੍ਹਣ ਦੀ ਮੰਗ ਕਰਨ ਲੱਗ ਪਏ। ਉੱਥੇ ਮੌਜੂਦ ਕਿਸਾਨਾਂ ਦੇ ਵੱਲੋਂ ਆਰੋਪ ਲਗਾਇਆ ਗਿਆ ਕਿ ਇਹ ਜੋ ਲੋਕ ਇਕੱਠੇ ਹੋ ਕੇ ਕਿਸਾਨੀ ਧਰਨੇ ਨੂੰ ਖਰਾਬ ਕਰਨ ਦੇ ਲਈ ਪਹੁੰਚੇ ਨੇ, ਉਹ ਬੀਜੇਪੀ ਸਰਕਾਰ ਦੇ ਬੰਦੇ ਨੇ, ਜਿਨ੍ਹਾਂ ਨੇ ਅੱਜ ਧਰਨੇ ਦੇ ਵਿੱਚ ਆ ਕੇ ਕਿਸਾਨਾਂ ਦੇ ਨਾਲ ਬਹਿਸ ਬਸਾਈ ਕੀਤੀ ਹੈ।
ਦੂਜੇ ਪਾਸੇ ਪਿੰਡਾਂ ਦੇ ਲੋਕਾਂ ਵੱਲੋਂ ਸ਼ੰਭੂ ਬਾਰਡਰ ਖੁਲਵਾਉਣ ਦੀ ਮੰਗ ਕਰਨ ਵਾਲੇ ਲੋਕਾਂ ਨੇ ਆਪਣੇ ਉੱਪਰ ਲਗਾਏ ਇਲਜ਼ਾਮਾਂ ਨੂੰ ਵੇਖਦੇ ਹੋਏ ਉੱਥੇ ਕਿਸਾਨਾਂ ਦੇ ਨਾਲ ਬਹਿਸ ਸ਼ੁਰੂ ਕਰ ਦਿੱਤੀ। ਕਿਹਾ, ਅਸੀਂ ਉਹੀ ਕਿਸਾਨ ਹਾਂ ਜੋ ਧਰਨੇ ਵਾਲੀ ਜਗ੍ਹਾ ਤੇ ਰੋਜ਼ ਲੰਗਰ ਅਤੇ ਪਾਣੀ ਵਰਤਾਉਂਦੇ ਹਾਂ। ਅੱਜ ਕਿਸਾਨਾਂ ਦੇ ਵੱਲੋਂ ਸਾਡੇ ਤੇ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਜੋ ਬੇਬੁਨਿਆਦ ਨੇ। ਉਹਨਾਂ ਕਿਹਾ, ਅਸੀਂ ਸ਼ੰਭੂ ਬਾਰਡਰ ਤੇ ਦੋ ਪਹੀਆ ਵਾਹਨ ਦੇ ਲਾਂਘੇ ਵਾਸਤੇ ਪਿਛਲੇ ਦਿਨੀ ਮੰਗ ਪੱਤਰ ਦਿੱਤਾ ਸੀ, ਜਿਸ ਦੇ ਬਾਰੇ ਅੱਜ ਤੱਕ ਕਿਸਾਨ ਆਗੂਆਂ ਨੇ ਕੋਈ ਜਵਾਬ ਨਹੀਂ ਦਿੱਤਾ, ਜਿਸ ਕਰਕੇ ਅੱਜ ਅਸੀਂ ਸਾਰੇ ਪਿੰਡਾਂ ਦੇ ਲੋਕ ਅਤੇ ਵਪਾਰੀ ਇਕੱਠੇ ਹੋਏ ਹਾਂ। ਸ਼ੰਭੂ ਬਾਰਡਰ ਖੁਲਵਾਉਣ ਦੀ ਮੰਗ ਨੂੰ ਲੈ ਕੇ ਇੱਥੇ ਕਿਸਾਨਾਂ ਦੇ ਕੋਲ ਪਹੁੰਚੇ ਸੀ, ਪਰ ਅੱਗੇ ਕਿਸਾਨਾਂ ਨੇ ਸਾਡੇ ਤੇ ਬੀਜੇਪੀ ਦੇ ਨਾਲ ਰਲੇ ਹੋਣ ਦਾ ਇਲਜ਼ਾਮ ਲਗਾ ਦਿੱਤਾ, ਜੋ ਕਿ ਸਰਾਸਰ ਗਲਤ ਹੈ। ਜਦੋਂ ਕਿਸਾਨਾਂ ਅਤੇ ਪਿੰਡ ਦੇ ਲੋਕਾਂ ਵਪਾਰੀਆਂ ਦੇ ਵਿੱਚ ਬਹਿਸ ਬਸਾਈ ਹੋਣ ਲੱਗੀ ਹੈ ਤਾਂ ਉਸ ਤੋਂ ਬਾਅਦ ਪਿੰਡ ਦੇ ਲੋਕਾਂ ਤੇ ਵਪਾਰੀਆਂ ਨੇ ਭਲਾ ਰੋਡ ਨੂੰ ਜਾਮ ਕਰ ਦਿੱਤਾ ਅਤੇ ਕਿਹਾ ਕਿ ਜੇਕਰ ਇਹ ਰਾਹ ਨਹੀਂ ਖੋਲ੍ਹਿਆ ਜਾਂਦਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸ਼ੰਭੂ ਬਾਰਡਰ ਦੇ ਚਾਰੋਂ ਪਾਸੇ ਜਾਮ ਲਗਾ ਦੇਵਾਂਗੇ, ਜਿਹਦੇ ਜ਼ਿੰਮੇਵਾਰ ਕਿਸਾਨ ਹੋਣਗੇ। ਦੂਸਰੇ ਪਾਸੇ ਇਸ ਸੰਬੰਧੀ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅਸੀਂ ਨੇੜਲੇ ਪਿੰਡਾਂ ਦੇ ਲੋਕਾਂ ਨੂੰ ਕਿਹਾ ਸੀ ਉਹ ਪੰਜ ਮੈਂਬਰੀ ਕਮੇਟੀ ਬਣਾ ਕੇ ਆਉਣ ਅਤੇ ਇਹ ਇਕੱਠੇ ਹੋ ਕੇ ਸਾਡੇ ਧਰਨੇ ਨੂੰ ਖਰਾਬ ਕਰਨ ਦੇ ਲਈ ਪਹੁੰਚ ਗਏ ਅਤੇ ਸਾਡੇ ਸਟੇਜ ਤੇ ਆ ਕੇ ਹੱਲਾ ਗੁੱਲ ਕਰਨ ਦੀ ਕੋਸ਼ਿਸ਼ ਕੀਤੀ ਆ। ਇਸ ਤੋਂ ਸਾਫ਼ ਜਾਪਦਾ ਆ ਕਿ ਇਹ ਬੀਜੇਪੀ ਸਰਕਾਰ ਦੇ ਬੰਦੇ ਨੇ ਜੋ ਸਾਡੇ ਧਰਨੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜੋ ਕਿ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ। ਸੋ ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਕੀ ਕੁਝ ਕਹਿਣਾ ਸੀ ਪਿੰਡ ਦੇ ਲੋਕਾਂ, ਵਪਾਰੀਆਂ ਅਤੇ ਕਿਸਾਨ ਆਗੂਆਂ ਦਾ।
ਕਰਨੈਲ ਸਿੰਘ ਘੱਗਰ ਸਰਾਏ, ਸਾਬਕਾ ਸਰਪੰਚ।
ਅੱਜ ਤੁਸੀਂ ਸ਼ੰਭੂ ਬਾਰਡਰ ਤੇ ਧਰਨਾ ਦੇ ਰਹੇ ਕਿਸਾਨਾਂ ਕੋਲ ਪਹੁੰਚੇ ਸੀ ਆਪਣੀ ਮੰਗ ਲੈ ਕੇ, ਕੀ ਉੱਥੇ ਗੱਲਬਾਤ ਹੋਈ ਜੀ?
ਬਾਈ ਜੀ, ਗੱਲ ਇਹ ਹੈ, ਪਿਛਲੇ ਹਫਤੇ ਵੀ ਅਸੀਂ ਪਹੁੰਚੇ ਸੀ ਇਕੱਠੇ ਹੋ ਕੇ ਸਾਰੇ, ਮੰਗ ਪੱਤਰ ਵੀ ਦਿੱਤਾ ਸੀ ਪੰਧੇਰ ਸਾਹਿਬ ਨੂੰ ਵੀ ਸਾਡਾ ਜਿਹੜਾ 20-25 ਪਿੰਡਾਂ ਦਾ ਮਸਲਾ ਹੈ, ਇਹ ਬਹੁਤ ਅਸੀਂ ਔਖੇ ਹਾਂ। ਕੱਲ੍ਹ ਨੂੰ ਬਰਸਾਤ ਹੋਣੀ ਹੈ, ਸਾਡਾ ਰਸਤਾ ਬਿਲਕੁਲ ਬੰਦ ਹੋ ਜੂ, ਵੀ ਸਾਡੀ ਤੁਸੀਂ ਇਹਦੇ 'ਤੇ ਮਦਦ ਕਰੋ। ਅਸੀਂ ਵੀ ਕਿਸਾਨ ਆ, ਅਸੀਂ ਵੀ ਤੁਹਾਡੀ ਹੁਣ ਤੱਕ ਮਦਦ ਕਰਦੇ ਆਏ ਆ, ਅਸੀਂ ਮਜਬੂਰ ਹੋ ਕੇ ਤੁਹਾਡੇ ਕੋਲ ਜਾ ਰਹੇ ਹਾਂ। ਪਰ ਅੱਜ ਅਸੀਂ ਉੱਥੇ ਗਏ, ਜਿਹੜੇ ਇਹਨਾਂ ਦੇ ਨੁਮਾਇੰਦੇ ਉੱਥੇ ਬੈਠੇ ਸੀ ਉਹ ਸਾਡੇ ਗਲ ਪੈਣ ਨੂੰ ਆਏ ਨੇ। ਉਹ ਕਹਿੰਦੇ ਨੇ ਇਹ ਬੀਜੇਪੀ ਦੇ ਚਮਚੇ ਨੇ। ਉਹ ਯਾਰੋ, ਅਸੀਂ ਤਾਂ ਕਿਸਾਨ ਆ, ਬੀਜੇਪੀ ਦੇ ਚਮਚੇ ਕੇ ਗਲ ਪੈਣ ਨੂੰ ਆਏ ਨੇ, ਐਨੀ ਚੌਧਰ ਕਰ ਰਹੇ ਨੇ 10 ਬੰਦੇ। ਇਹ ਜਿਹੜੀਆਂ ਦੋ ਕਮੇਟੀਆਂ, ਦੋ ਪ੍ਰਧਾਨਗੀਆਂ ਇੱਥੇ ਬੈਠੇ ਨੇ, ਡੱਲੇਵਾਲ ਤੇ ਦੋ ਜਥੇਬੰਦੀਆਂ ਤੇ ਉਹ ਪੰਧੇਰ ਜੀ, ਇਹਨਾਂ ਨੇ ਪੰਜਾਬ ਦੀ ਕਿਸਾਨੀ ਦਾ ਫਰਕ ਪਵਾਤਾ ਆਪਸ ਦੇ ਵਿੱਚ। ਕਿਉਂ ਇਹ ਇਕੱਠੇ ਨਹੀਂ ਇਹਨਾਂ ਨੇ ਕੀਤੇ? ਜਦੋਂ ਇਹਨਾਂ ਨੇ ਦਿੱਲੀ ਜਾਣ ਵਾਸਤੇ ਲੋਕਾਂ ਨੂੰ ਹੋਕਾ ਦਿੱਤਾ ਹੈ, ਉਸ ਟਾਈਮ ਲੋਕ ਬੜੇ ਖੁਸ਼ ਸੀ ਵੀ ਸਾਰੇ ਇਕੱਠੇ ਨੇ, ਪਰ ਲੋਕਾਂ ਨੂੰ ਨਹੀਂ ਪਤਾ ਵੀ ਇਹ ਇਕੱਠੇ ਨਹੀਂ। ਇਹਨਾਂ ਨੇ ਕੋਈ ਜਿਹੜੀ ਪਹਿਲੀ ਜਥੇਬੰਦੀਆਂ ਨੇ ਬੜੀ ਬੜੀ ਵੱਡੀਆਂ, ਜੋਗਿੰਦਰ ਸਿੰਘ ਉਗਰਾਹਾਂ ਵਰਗੇ ਤੇ ਰਾਜੇਵਾਲ ਵਰਗੇ, ਉਹ ਜਿਵੇਂ ਦਿੱਲੀ ਸੰਘਰਸ਼ ਸਾਰਿਆਂ ਨੇ ਇਕੱਠਿਆਂ ਨੇ ਕੀਤਾ ਸੀ, ਤਾਂ ਉੱਥੇ ਪ੍ਰਧਾਨ ਮੰਤਰੀ ਨੂੰ ਝੁਕਣਾ ਪਿਆ। ਹੁਣ ਤਾਂ ਸਿਆਸਤ ਵੜ ਗਈ ਹੈ ਸਾਡੇ ਕਿਸਾਨਾਂ ਦੇ ਵਿੱਚ ਵੀ। ਅਸੀਂ ਸੋਚ ਰਹੇ ਹਾਂ ਵੀ ਸਾਡੇ ਕਿਸਾਨਾਂ ਦਾ ਬਣੇਗਾ ਕੀ। ਸਾਡੇ ਰਾਜਗੜ੍ਹ ਦੀ ਪਰਸੋਂ ਦੀ ਗੱਲ ਹੈ, ਅੰਬਾਲੇ ਚਲੀ ਸੀ, ਲੇਡੀ ਹੈ ਪਰਮਜੀਤ ਕੌਰ, ਉਹ ਵਿਚਾਰੀ ਘੱਗਰ 'ਚ ਉਹਦੀ ਮੌਤ ਹੋ ਗਈ ਹੈ। ਰਸਤਾ ਨਹੀਂ ਉਹਨੂੰ ਮਿਲਿਆ। ਇੱਕ ਤੇਪਲੇ ਦਾ ਬੰਦਾ ਉਹ ਕੱਚੇ ਰਸਤੇ ਨੂੰ ਜਾ ਰਿਹਾ ਸੀ, ਅੰਬਾਲੇ ਜਾਣਾ ਸੀ, ਜ਼ਰੂਰੀ ਕੰਮ ਸੀ, ਉਹ ਟਰਾਲੀ ਤੋਂ ਗਿਰ ਕੇ ਮੌਤ ਹੋ ਗਈ ਹੈ।
ਅੱਜ ਹੁਣ ਤੁਸੀਂ ਗੱਲ ਕਰਨ ਵਾਸਤੇ ਗਈ ਸੀ, ਉਹਨਾਂ ਨੇ ਗੱਲ ਤੁਹਾਡੀ ਕੀਤੀ ਨਹੀਂ ਤੁਹਾਡੇ ਨਾਲ?
ਸਾਡੀ ਗੱਲ ਸੁਣੀ ਨਹੀਂ ਉਹਨਾਂ ਨੇ ਬਿਲਕੁਲ ਵੀ। ਉਹ ਕਹਿੰਦੇ ਜੋ ਕਰਨਾ ਤੁਸੀਂ ਕਰ ਲਓ, ਪਰ ਅੱਗੇ ਪਲਾਨਿੰਗ ਇਹ ਹੈ, ਅਸੀਂ ਤਾਂ ਫੇਰ ਇਹਨਾਂ ਨੂੰ ਇੱਕ ਵਾਰੀ ਦੁਬਾਰਾ ਬੇਨਤੀ ਕਰ ਰਹੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਸਾਡੇ ਇਲਾਕੇ ਦਾ ਕਹਿਣਾ ਤੁਸੀਂ ਮੰਨ ਲਓ।
ਅੱਗੇ ਦੀ ਕੀ ਪਲਾਨਿੰਗ ਹੈ ਤੁਹਾਡੀ ਹੁਣ?
ਸਾਡੇ ਜਿਹੜੇ 20, 25, 30 ਪਿੰਡ ਨੇ, ਇਹ ਇਕੱਠੇ ਹੋਣਗੇ। ਹੁਣ ਕੋਈ ਅਗਲਾ ਜਿਹੜਾ ਪ੍ਰੋਗਰਾਮ ਅਸੀਂ ਇਕੱਠੇ ਹੋ ਕੇ ਮਿਥਾਂਗੇ, ਪਰ ਇਹ ਉਦੋਂ ਅਸੀਂ ਚੱਕ ਦੇਣਾ। ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾ ਲਿਓ, ਜਿੰਨੇ ਮਰਜ਼ੀ ਤੁਸੀਂ ਬੰਦੇ ਬੁਲਾ ਲਿਓ, ਅਸੀਂ ਵੀ ਕਿਸਾਨ ਆ।
ਔਰ ਬਰਸਾਤ ਦਾ ਮੌਸਮ ਅੱਗੋਂ।
ਅਸੀਂ ਕਿਸਾਨ ਮਜ਼ਦੂਰ ਅੱਜ ਸਾਰੇ ਇਕੱਠੇ ਆ ਇੱਥੇ। ਅੱਜ ਮੀਟਿੰਗ ਸਾਡੀ ਹੋਣ ਜਾ ਰਹੀ ਹੈ, ਹੁਣ ਕਰਾਂਗੇ। ਪੰਧੇਰ ਸਾਹਿਬ ਨੂੰ ਸਾਡੇ ਬੰਦਿਆਂ ਨੇ ਫੋਨ ਕੀਤਾ, ਅੱਜ ਉਹਨੇ ਫੋਨ ਨਹੀਂ ਚੁੱਕਿਆ, ਬਿਲਕੁਲ ਫੋਨ ਨਹੀਂ ਚੁੱਕਿਆ। ਇਹ ਕੋਈ ਕਿਸਾਨੀ ਹੈ? ਇਹ ਕਿਸਾਨਾਂ ਦਾ ਭਲਾ ਕਰਨਗੇ ਲੋਕ ਜਿਹੜੇ?
ਤੁਸੀਂ ਟਾਈਮ ਦੇ ਕੇ ਆਏ ਸੀ ਇੱਥੇ ਉਹਨਾਂ ਨੂੰ ਮਿਲਣ ਵਾਸਤੇ?
ਅਸੀਂ ਟਾਈਮ ਦੇ ਕੇ ਆਏ ਸੀ ਉਹਨਾਂ ਨੂੰ, ਪਰ ਉਹਨਾਂ ਨੇ ਸਾਡਾ ਫੋਨ ਵੀ ਨਹੀਂ ਕਿਸੇ ਚੁੱਕਿਆ। ਤਾਂ ਇਸ ਦੇ ਮਤਲਬ ਫਿਰ ਰੋਸ ਨਹੀਂ ਹੁੰਦਾ? ਅਸੀਂ ਸਾਡੇ ਲੋਕ ਇਹਨਾਂ ਨੂੰ ਲੰਗਰ ਖਿਲਾ ਰਹੇ ਨੇ, ਪਾਣੀ ਦੇ ਰਹੇ ਨੇ ਲਿਆ ਕੇ ਠੰਡੇ, ਹੋਰ ਵੀ ਜੋ ਇਹਨਾਂ ਦੀ ਸੁਵਿਧਾ ਹੈਗੀ ਆ ਪੂਰੀ ਕਰ ਰਹੇ ਨੇ।
ਸਾਡੇ ਘਰਾਂ ਦੇ ਦਰਵਾਜ਼ੇ ਖੁੱਲੇ ਨੇ, ਇਸ਼ਨਾਨ ਪਾਣੀ ਕਰਨ ਜਾਂਦੇ ਗੁਰੂ ਘਰ।
ਘਰਾਂ 'ਚ ਗੁਰਦੁਆਰੇ ਸਾਹਿਬ ਮੱਥਾ ਟੇਕਣ ਨੂੰ ਕੋਈ ਨਹੀਂ ਰੋਕਦਾ ਇਹਨਾਂ ਨੂੰ, ਪਿੰਡਾਂ 'ਚ ਰਹਿਣ ਲਈ ਕੋਈ ਨਹੀਂ ਰੋਕਦਾ ਇਹਨਾਂ ਨੂੰ। ਇੱਥੇ ਛਾਉਣੀ ਪਾ ਕੇ ਜਿਹੜੇ ਬਹਿ ਗਏ ਨੇ, ਇਹ ਕਿੰਨੀ ਦੇਰ ਬੈਠਣਗੇ? ਸਾਰੇ ਜਥੇਬੰਦੀਆਂ ਨੂੰ ਇਹ ਇਕੱਠੇ ਕਰਨ, ਇਕੱਠੇ ਕਿਉਂ ਨਹੀਂ ਕਰਦੇ? ਇਹ ਤਿੰਨੋਂ ਹੀ ਬੰਦੇ ਸਾਰੇ ਪੰਜਾਬ ਦੇ ਮਾਲਕ ਨੇ, ਇਹ ਤਿੰਨੋਂ ਬੰਦੇ ਮਾਲਕ ਨੇ ਪੰਜਾਬ ਦੇ ਵਿੱਚ ਸਾਰੇ। ਇਹ ਜਿਹੜੇ ਬੋਲਦੇ ਨੇ ਬਾਈ ਜੀ, ਇਹਨਾਂ ਦੇ ਵਿੱਚ ਇਹ ਸਾਨੂੰ ਕਹਿੰਦੇ ਨੇ ਨਾ ਬੀਜੇਪੀ ਦੇ, ਇਹ ਬੀਜੇਪੀ ਦਾ ਇਹ ਨੇ ਜਿਹੜੇ ਬੰਦੇ ਬਾਕੀ ਜ਼ਿਮੀਂਦਾਰਾਂ ਨੂੰ ਇਕੱਠੇ ਨਹੀਂ ਕਰਦੇ, ਬਾਕੀ ਪ੍ਰਧਾਨਾਂ ਨੂੰ ਇਕੱਠੇ ਨਹੀਂ ਕਰਦੇ। ਇਹ ਦੋ ਹੀ ਨੇ ਸਾਰੇ ਪੰਜਾਬ 'ਚ। ਕਾਦੀਆਂ ਵਰਗੇ ਕਿੰਨੇ ਸਿਆਣੇ ਬੰਦੇ ਸੀ, ਉਗਰਾਹਾਂ ਵਰਗੇ ਕਿੰਨੇ ਸਿਆਣੇ ਸੀ ਜਿਨ੍ਹਾਂ ਨੇ ਦਿੱਲੀ ਸੰਘਰਸ਼ ਲੜਿਆ, ਰਾਜੇਵਾਲ ਕਿੰਨੇ ਸਿਆਣੇ ਸੀ। ਇਹ ਸਾਰੇ ਇਕੱਠੇ ਹੋ ਕੇ ਮਤਲਬ ਇਹਨਾਂ ਨੂੰ ਇਕੱਠੇ ਕਰਦੇ, ਫਿਰ ਸੰਘਰਸ਼ ਲੜਦੇ। ਇਹ ਤਾਂ ਸਾਡੇ ਇਲਾਕੇ ਦਾ ਇਹਨਾਂ ਨੇ ਨਾਸ ਮਾਰਤਾ। ਸਾਡੇ ਪਿੰਡਾਂ ਦੀਆਂ ਸੜਕਾਂ ਨੇ ਜਿਹੜੀਆਂ, ਐਡੇ ਐਡੇ ਵਹੀਕਲ ਤਕੜੇ ਲੱਗ ਰਹੇ ਨੇ ਉੱਥੇ ਨੂੰ, 500-500 ਕੁਇੰਟਲ ਦੇ, ਸਾਡੀਆਂ ਸੜਕਾਂ ਤੋੜ ਕੇ ਰੱਖਤੀਆਂ। ਬੜੇ ਸਾਰੇ ਲੋਕ ਔਖੇ ਨੇ। ਅਸੀਂ ਹੁਣ ਆਉਣ ਵਾਲੇ ਸਮੇਂ 'ਚ ਅਸੀਂ ਹੁਣ ਸੰਘਰਸ਼ ਵੱਡਾ ਕਰਾਂਗੇ ਤਾਂ ਇਹਨਾਂ ਨੂੰ ਚੱਕਾਂਗੇ।
ਠੀਕ ਹੈ ਜੀ,
ਅਸੀਂ ਹੁਣ ਮੀਟਿੰਗ ਕਰਨ ਜਾ ਰਹੇ ਹਾਂ ਸਾਰੇ ਇਕੱਠੇ ਹੋ ਕੇ ਸਾਰੇ ਇਲਾਕੇ ਦੇ।
ਠੀਕ ਹੈ ਜੀ, ਠੀਕ ਹੈ।
ਗੱਲਬਾਤ ਸੁਣੀਏ, ਉਲਟਾ ਸਾਨੂੰ ਬੀਜੇਪੀ ਦੇ ਬੰਦੇ ਗੁੰਡੇ ਕਹਿ ਕੇ ਉੱਥੋਂ ਭਜਾ ਦਿੱਤਾ ਗਿਆ ਜੀ। ਅਸੀਂ ਅੱਜ ਇਹ ਰੋਡ ਬਨੂੜ ਵਾਲਾ 5 ਮਿੰਟ ਲਈ ਬਲੌਕ ਕੀਤਾ। ਜੇ ਐਤਵਾਰ ਤੱਕ ਕੋਈ ਇਹਨਾਂ ਨੇ ਕਿਸਾਨਾਂ ਨੇ ਸਾਡਾ ਹੱਲ ਨਾ ਕੀਤਾ ਤੇ ਅਸੀਂ ਇੱਥੇ ਪੱਕੇ ਤੌਰ ਤੇ ਧਰਨਾ ਲਾਵਾਂਗੇ, ਬਨੂੜ ਰੋਡ ਪੱਕਾ ਬੰਦ ਕਰਾਂਗੇ, ਸਾਰੇ ਰੋਡ ਬਲੌਕ ਕੀਤਾ ਜਾਣਗੇ, ਪਿੰਡਾਂ ਦੇ ਵਿੱਚੋਂ ਇਹਨਾਂ ਦਾ ਬਾਈਕਾਟ ਕਰਾਂਗੇ ਜੀ।
ਸਾਰੇ ਰੋਡ ਬਲੌਕ ਕੀਤੇ ਜਾਣਗੇ ਪਿੰਡਾਂ ਜਿੰਨੇ ਵੀ ਪਿੰਡਾਂ 'ਚ ਰੋਡ ਲੱਗਦੇ ਸਾਰੇ ਹੀ ਬਲੌਕ ਕੀਤੇ ਜਾਣਗੇ।
ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਟੂ ਵੀਲਰ ਦਾ ਰਸਤਾ ਕਿਸਾਨ ਸਰਕਾਰ ਰਲ ਕੇ ਖੋਲ੍ਹ ਦੇਣ ਜ਼ਰੂਰ, ਨਹੀਂ ਤਾਂ ਸਾਰੇ ਪਿੰਡ ਇਕੱਠੇ ਹੋ ਕੇ ਜੋ ਵੀ ਅੱਗੇ ਦੀ ਹੋਏਗੀ ਰਣਨੀਤੀ ਉਹ ਜਾਰੀ ਕਰਾਂਗੇ।
ਮੇਰਾ ਨਾਮ ਕੁਲਬੀਰ ਸਿੰਘ, ਪਿੰਡ ਰਾਜਗੜ੍ਹ, ਨਿਹੰਗ ਸਿੰਘ ਬੁੱਢਾ ਦਲ। ਅਸੀਂ ਇਹ ਅਪੀਲ ਕਰਨ ਚਾਹੁੰਦੇ ਹਾਂ ਚੈਨਲ ਦੇ ਮਾਧਿਅਮ ਰਾਹੀਂ, ਅਸੀਂ ਆਉਣ ਵਾਲੇ ਸਮੇਂ 'ਚ ਰੋਡ ਤੇ ਜਾਮ ਕਰਾਂਗੇ ਹੀ ਕਰਾਂਗੇ। ਅਸੀਂ ਜਿਹੜੇ ਸਾਡੇ ਸ਼ਾਰਟਕਟ ਅਸੀਂ ਇਹਨਾਂ ਨੂੰ ਪੁਲ ਆਰਟੀਫਿਸ਼ੀਅਲ ਬਣਾ ਕੇ ਦਿੱਤੇ ਨੇ, ਉੱਥੇ ਵੀ ਜੀਸੀਬੀ ਨਾਲ ਖੱਡੇ ਮਾਰ ਕੇ ਅਸੀਂ ਪੂਰੀ ਤਰ੍ਹਾਂ ਦੇ ਜਾਮ ਕਰਕੇ ਵੱਡੇ ਲੈਵਲ ਤੇ ਇਹਨਾਂ ਨਾਲ ਸੰਘਰਸ਼ ਕਰਾਂਗੇ। ਇਹ ਸਾਡੀ ਬੇਨਤੀ ਪੱਕਾ। ਇਹ ਸਰਕਾਰ ਦੇ ਕੰਨੀ ਪਾ ਦਿਓ, ਜ਼ਿਮੀਂਦਾਰਾਂ ਦੇ ਕੰਨੀ ਪਾ ਦਿਓ।
ਨਹੀਂ, ਉਹਦੇ ਨਾਲ ਪਰੇਸ਼ਾਨ ਤਾਂ ਆਮ ਜਨਤਾ ਹੀ ਹੋਏਗੀ, ਜਿਹੜੀ ਹੁਣ ਹੋ ਰਹੀ ਹੈ ਫਿਰ ਉੱਥੇ ਵੀ ਹੋਏਗੀ।
ਜਨਤਾ ਜਦੋਂ 30 ਪਿੰਡਾਂ ਦੇ ਹੀ ਪਰੇਸ਼ਾਨ ਹੋ, ਸਾਡੀ ਪਰੇਸ਼ਾਨੀ ਵੀ ਤੇ ਹੈ ਨਾ।
ਇਹਦਾ ਕੀ ਹੱਲ ਹੈ ਫਿਰ?
ਸਾਡੇ ਬੱਚੇ ਨਹੀਂ ਦਿਹਾੜੀਦਾਰ ਨਹੀਂ ਦਿਹਾੜੀ ਕਰਨ ਜਾ ਸਕਦੇ।
ਪਾਣੀ ਆ ਜਾਣਾ, ਬੜਾ ਔਖਾ ਹੋ ਜਾਣਾ।
ਹੁਣ ਜਿੱਦਣ ਪਾਣੀ ਆ ਗਿਆ, ਅਗਲੇ ਮਹੀਨੇ ਫਲੱਡ ਆ ਗਿਆ, ਸਾਡੇ ਰਸਤੇ ਰੁੜ ਜਾਣੇ ਨੇ।
ਵੇਖੋ ਜੀ, ਬਿਲਕੁਲ ਹੀ ਸ਼ਾਂਤਮਈ ਢੰਗ ਦੇ ਨਾਲ ਸਾਡਾ ਕੋਈ 131 32 ਦਿਨ ਤੋਂ ਇਹ ਧਰਨਾ ਚੱਲ ਰਿਹਾ ਵਾ ਤੇ ਸ਼ਾਂਤਮਈ ਢੰਗ ਨਾਲ ਚੱਲ ਰਿਹਾ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਯਾਰ, ਇੱਕ ਮਿੰਟ, ਫਿਰ ਮੈਨੂੰ ਦੱਸ ਦਿਆ ਕਰਨਾ ਯਾਰ ਤੂੰ।
ਅਸੀਂ ਬਕਾਇਦਾ ਤੌਰ ਤੇ ਬਹੁਤ ਕੁਝ ਅੰਦਰ ਪਾ ਕੇ ਬੈਠੇ ਆ। ਸਾਡਾ 300-400 ਬੰਦਾ ਜਿਹੜਾ ਇੰਜਰ ਹੋ ਗਿਆ, ਜ਼ਖਮੀ ਹੋ ਗਿਆ, ਅੰਦਰ ਪਾ ਕੇ ਬੈਠੇ ਆ। ਸਾਡਾ ਸ਼ੁਭ ਕਰਨ ਸ਼ਹੀਦ ਹੋ ਗਿਆ ਖਨੌਰੀ ਦੇ ਉੱਤੇ, ਅੰਦਰ ਪਾ ਕੇ ਬੈਠੇ ਆ। ਅਸੀਂ ਉਹਨਾਂ ਦਿਨਾਂ ਦੇ ਵਿੱਚ ਵੀ ਜਦੋਂ ਇਹ ਗੱਲ ਚੋਣ ਜਾਬਤਾ ਲੈ ਗਿਆ, ਸ਼ਾਂਤਮਈ ਢੰਗ ਨਾਲ ਬੈਠੇ ਆ ਵੀ ਚਲੋ ਚੋਣਾਂ ਹੋ ਜਾਣ, ਕੋਈ ਸਰਕਾਰ ਬਣ ਜੂ, ਸਾਡੀ ਗੱਲ ਸੁਣੀ ਜਾਊਗੀ। ਸਰਕਾਰ ਬਣੀ ਆ, ਅਸੀਂ ਆਨੇ ਵੀ ਗੱਲ ਕਰਨੀ ਆ ਸਰਕਾਰ ਨੇ, ਕੋਈ ਸੱਦ ਕੇ ਕਰੇ, ਸਾਨੂੰ ਚਿੱਠੀ ਪੱਤਰ ਭੇਜੇ, ਪਰ ਆਹ ਤਰੀਕਾ ਕਿਹੜਾ ਤਰੀਕਾ ਠੀਕ ਨਹੀਂ, ਕਿਉਂਕਿ ਰਸਤਾ ਅਸੀਂ ਨਹੀਂ ਰੋਕ ਕੇ ਬੈਠੇ। ਇਹ ਸਾਰਿਆਂ ਨੂੰ ਪਤਾ, ਪ੍ਰੈਸ ਨੂੰ ਵੀ ਪਤਾ, ਸਾਰਾ ਦੇਸ਼ ਜਾਣਦਾ, ਸਾਰੇ ਲੋਕ ਜਾਣਦੇ ਆ, ਰਸਤਾ ਅਸੀਂ ਜਾਮ ਕਰਕੇ ਨਹੀਂ ਬੈਠੇ। ਜੇ ਰਸਤਾ ਜਾਮ ਕੀਤਾ ਤੇ ਕਿੱਲ ਗੱਡੇ ਪਏ ਆ, ਉਹ ਤੁਸੀਂ ਜਾ ਕੇ ਵੇਖ ਲਓ, ਸਿੱਧੀਆਂ ਸੰਗੀਨਾਂ ਕਰਕੇ ਐ ਨੂੰ ਬੈਠੇ ਸਾਡੇ ਮੋਰਚੇਲੇ। ਅਸੀਂ ਹੁਣ ਵੀ ਕਹਿੰਦੇ ਆ, ਅੱਜ ਰਸਤਾ ਖੋਲ੍ਹਦੇ ਸਰਕਾਰ, ਅਸੀਂ ਦਿੱਲੀ ਚਲ ਜਾਂਦੇ ਆ। ਸਾਡਾ ਇਹਨਾਂ ਭਰਾਵਾਂ ਨਾਲ ਕਾਹਦੀ ਰੌਲਾ? ਕੋਈ ਲੜਾਈ ਨਹੀਂ। ਪਰ ਜਿਸ ਭਾਵਨਾ ਨੇ ਆ ਰਹੇ ਆ ਜਾਂ ਜਿਸ ਰੂਪ 'ਚ ਘੱਲੇ ਜਾ ਰਹੇ ਆ, ਉਹ ਠੀਕ ਨਹੀਂ ਗਾ। ਭਾਵੇਂ ਉਹਦੀ ਜੁਮਾ ਕੇਂਦਰ ਸਰਕਾਰ ਆ ਤੇ ਭਾਵੇਂ ਇੱਥੋਂ ਦਾ ਪ੍ਰਸ਼ਾਸਨ ਆ, ਪੰਜਾਬ ਸਰਕਾਰ, ਇਹ ਠੀਕ ਨਹੀਂ ਗਾ, ਰਾਹ ਠੀਕ ਨਹੀਂ। ਅਸੀਂ ਹੁਣ ਨਿਮਰਤਾ ਸਹਿਤ ਬੇਨਤੀ ਕਰਦੇ ਆ, ਜਦੋਂ ਇਹਨਾਂ ਨੇ ਸਾਨੂੰ ਇੱਥੇ ਆ ਕੇ ਆਖਿਆ ਕਿ ਅਸੀਂ ਗੱਲਬਾਤ ਕਰਨਾ ਚਾਹੁੰਦੇ ਆ, ਅਸੀਂ ਹੱਥ ਜੋੜ ਕੇ ਆਖਿਆ ਵੀ ਪੰਜ ਬੰਦੇ ਆ ਜਾਓ, ਪੰਜ ਸਾਡੇ ਬਹਿ ਜਾਂਦੇ ਆ ਤੇ ਗੱਲ ਜਿਹੜੀ ਆ ਬਹਿ ਕੇ ਕਰ ਲੈਂਦੇ ਆ। ਉਸ ਤੋਂ ਬਾਅਦ ਕੁਝ ਬੰਦਿਆਂ ਨੇ ਬਹੁਤ ਜ਼ੋਰ ਲਾ ਕੇ ਦਬਾਅ ਪਾਉਣ ਵਾਲੀ ਗੱਲ ਕੀਤੀ ਆ, ਜਿਸ ਤਰ੍ਹਾਂ ਸਟ੍ਰੈਸ ਕਰੀਦਾ, ਕਿਸੇ ਨੂੰ ਦਬਾਈਦਾ, ਤੇ ਫਿਰ ਅਸੀਂ ਆਖਿਆ ਵੀ ਇਹ ਰਾਹ ਠੀਕ ਨਹੀਂ। ਹੁਣ ਤੱਕ ਵੀ ਕਹਿੰਦੇ ਆ ਕਿ ਜਿਹੜਾ ਤੁਸੀਂ ਰਾਹ ਅਪਣਾਇਆ ਠੀਕ ਨਹੀਂ। ਮੋਦੀ ਸਰਕਾਰ ਨੇ ਕਿੱਲ ਗੱਡੇ ਆ, ਅਸੀਂ ਤੁਹਾਡੇ ਨਾਲ ਤੋਂ ਮੋਦੀ ਦੇ ਕਿੱਲ ਪੁੱਟੀਏ, ਚਲਾਓ ਕਿੱਲ ਪਟਾਓ, ਤੇ ਅਸੀਂ ਕੋਈ ਰਾਹ ਰੋਕ ਕੇ ਥੋੜਾ ਬੈਠੇ ਆ।
ਨਹੀਂ ਜਥੇਦਾਰ ਜੀ, ਜਿਹੜੀ ਮੇਨ ਗੱਲ ਹੈ, ਉਹ ਕਹਿੰਦੇ ਆ ਵੀ ਅਸੀਂ ਟਰੈਕਟਰ ਟਰਾਲੀ ਨਾਲ ਨਹੀਂ ਜਾਣ ਦਿੰਦੇ, ਵਿਦਆਊਟ ਟਰੈਕਟਰ ਟਰਾਲੀ ਜਿਹੜਾ ਮਰਜ਼ੀ ਆਵੇ ਰੋਸ ਪ੍ਰਦਰਸ਼ਨ ਕਰੇ। ਇਹ ਟਰੈਕਟਰ ਟਰਾਲੀ ਕਰਕੇ ਰਸਤਾ ਰੋਕਿਆ ਉਹਨਾਂ ਨੇ। ਇਹਦੇ ਤੁਸੀਂ ਕਹਿੰਦੇ ਹੋ ਵੀ ਸਰਕਾਰ ਨੇ ਰੋਕਿਆ, ਉਹ ਰੋਕਿਆ ਤਾਂ ਉਸੇ ਕਰਕੇ ਹੈ ਨਾ।
ਨਹੀਂ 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 ਨਹੀਂ, ਐ ਨਹੀਂ ਹੈਗਾ।
ਵਿਦਆਊਟ ਟਰੈਕਟਰ ਟਰਾਲੀ ਤਾਂ ਉਹ ਬੁਲਾਣ ਦਿੰਦੇ ਆ ਤੁਹਾਨੂੰ ਜਾਣ।
ਨਹੀਂ ਨਹੀਂ, ਮੇਰੀ ਗੱਲ ਸੁਣੋ ਇੱਕ ਮਿੰਟ।
ਇੱਕ ਮਿੰਟ ਦੀ ਗੱਲ ਕਰ ਲੈਣ ਦਿਓ, ਇੱਕ ਮਿੰਟ ਗੱਲ ਕਰ ਲੈਣ।
ਮੇਰੀ ਗੱਲ ਸੁਣੋ। ਅਸੀਂ ਜੋ 13 ਨੂੰ ਆਏ ਆ ਨਾ, 13 ਫਰਵਰੀ ਨੂੰ, ਜਿਹੜਾ ਤੇਰੀ ਵਾਰੀ ਦਿੰਦਾ ਮੈਂ, ਜਦੋਂ ਅਸੀਂ 13 ਨੂੰ ਆਏ ਆ, ਬਿਲਕੁਲ ਪੈਦਲ ਗਏ ਆ ਜੀ। ਇੱਥੋਂ ਤੱਕ ਹੱਥ ਵੀ ਜੋੜਦੇ ਨੇ, ਟਰੈਕਟਰ ਟਰਾਲੀਆਂ ਦੇ ਮਗਰ ਲੱਗੇ 2 ਕਿਲੋਮੀਟਰ ਪਿੱਛੇ ਅਸੀਂ ਹੱਥ ਗਏ ਆ। ਅਗਲੋਂ ਗੋਲੀਆਂ ਨਾਲ ਸਾਨੂੰ ਸਨਮਾਨਿਤ ਕੀਤਾ ਗਿਆ, ਗੋਲੀਆਂ ਨਾਲ ਨਵਾਜਿਆ ਗਿਆ। ਇੱਥੋਂ ਤੱਕ 21 ਤਰੀਕ ਨੂੰ ਸਾਡੇ ਟਰੈਕਟਰ ਤੇ ਟਰਾਲੀਆਂ ਭੱਜੇ ਹਰਿਆਣੇ ਦੇ ਵਿੱਚ ਵੜ ਕੇ ਹਰਿਆਣਾ ਪੁਲਿਸ ਨੇ। ਹੁਣ ਵੀ ਅਸੀਂ ਅੱਧਾ ਕਿਲੋਮੀਟਰ, ਪੌਣਾ ਕਿਲੋਮੀਟਰ ਪਿੱਛੇ ਬੈਠੇ ਆ। ਕਈ ਵਾਰੀ ਲੋਕ ਜਾਂਦੇ ਆ, ਅੱਗੋਂ 21 ਨੂੰ ਬੰਬਾਰੀ ਕੀਤੀ ਆ ਤੇ ਅਗਲੋਂ ਸੰਗੀਨਾਂ ਵਿਖਾਉਂਦੇ ਸਾਨੂੰ। ਅਸੀਂ ਤੇ ਪੈਦਲ ਜਾਂਦੇ ਆ ਬਿਲਕੁਲ, ਟਰੈਕਟਰ ਟਰਾਲੀਆਂ ਅਸੀਂ ਪਿੱਛੇ ਲਾਈਆਂ। ਇਹਦਾ ਮਤਲਬ ਇਹ ਪ੍ਰਵੋਕ ਕਰ ਰਹੇ ਆ, ਲੋਕਾਂ ਨੂੰ ਪ੍ਰਵੋਕ ਕਰਕੇ ਸਾਡੇ ਗਲ ਪਾਉਣਾ ਚਾਹੁੰਦੇ ਆ। ਇਹ ਠੀਕ ਨਹੀਂ ਆ। ਕੇਂਦਰ ਸਰਕਾਰ ਦਾ ਰਸਤਾ, ਗੱਲਬਾਤ ਦਾ ਰਸਤਾ ਕੱਢਣ ਤੇ ਸਾਨੂੰ ਅੱਗੇ ਦਿੱਲੀ ਜਾਣ ਦੇਣ, ਦੋ ਹੀ ਰਾਹ।
ਅੱਜ ਕੀ ਸਮਝਦੇ ਹੋ, ਝੜਪ ਵਾਲਾ ਮਸਲਾ ਕੋਈ ਸਹੀ ਹੋਇਆ ਜੀ ਅੱਜ?
ਜਿਹੜੇ ਪਿੰਡਾਂ ਵਾਲੇ ਲੋਕ ਇਕੱਠੇ ਹੋ ਕੇ ਆਏ ਆ, ਹੁਣ ਰੋਸ ਪ੍ਰਦਰਸ਼ਨ ਇੱਥੇ ਕਰ ਰਹੇ ਆ, ਇਹਦੇ ਵਾਸਤੇ ਕੀ ਤੁਸੀਂ ਹੁਣ ਕਹਿਣਾ ਚਾਹੁੰਦੇ?
ਅਸੀਂ ਕਹਿੰਦੇ ਜਿਹੜੇ ਪਿੰਡਾਂ ਵਾਲੇ ਲੋਕ ਆ ਲੱਸੀਆਂ ਦੇ ਲੰਗਰ ਲਾਉਂਦੇ ਆ, ਜਿਹੜੇ ਪਿੰਡਾਂ ਵਾਲੇ ਲਾਗੇ ਪਾਸੇ ਲੋਕ ਆ ਛਬੀਲਾਂ ਲਾਉਂਦੇ ਆ, ਹੁਣ ਵੀ ਕੇਲੇ ਵਰਤਾ ਕੇ ਗਏ ਆ। ਹੁਣ ਵੀ ਸਾਰੇ ਪਿੰਡਾਂ ਵਾਲੇ ਲੋਕਾਂ ਨੂੰ ਕੋਈ ਦੁੱਖ ਨਹੀਂ। ਇਹ ਕੁਝ ਲੋਕ ਭੇਜੇ ਗਏ ਜਿਹੜੇ ਦਿੱਲੀ ਭੇਜੇ ਜਾਂਦੇ ਹੁੰਦੇ ਕੁੰਡਲੀ ਬਾਰਡਰ ਦੇ ਉੱਤੇ, ਉਹ ਭੇਜੇ ਗਏ ਆ।
ਅੰਕਲ, ਗਲਤ ਗੱਲ ਹੈ, ਨਹੀਂ ਭੇਜੇ, ਨਹੀਂ ਭੇਜੇ।
ਜਦੋਂ ਤੂੰ ਆਪਣਾ ਵਰਸ਼ਨ ਦੱਸਦੀ, ਉਹ ਭੇਜੇ ਗਏ ਆ।
ਨਹੀਂ, ਤੁਹਾਡੇ ਕੋਲ ਬੇਨਤੀ ਕਰਨ ਆਏ ਤੇ ਬੇਨਤੀ ਕਿਉਂ ਨਹੀਂ ਸੁਣਦੇ?
ਅਸੀਂ ਆਨੇ ਵੀ ਇਹ ਠੀਕ ਨਹੀਂਗਾ, ਅਸੀਂ ਆਨੇ ਇਹ ਠੀਕ ਨਹੀਂਗਾ, ਕਿਉਂਕਿ ਅਸੀਂ ਬਿਲਕੁਲ ਸ਼ਾਂਤਮਈ ਢੰਗ ਨਾਲ ਹੁਣ ਵੀ ਬੈਠੇ ਆ।
ਅਸੀਂ ਬੇਨਤੀ ਕਰਨ ਆਏ ਹਾਂ ਤੁਹਾਡੇ ਕੋਲ।
ਜੇ ਕਿਸੇ ਨੇ ਕਿਸੇ ਕਾਇਦੇ ਨਾਲ ਗੱਲ ਕਰਨੀ ਆ, ਅਸੀਂ ਬਿਲਕੁਲ ਕਰਾਂਗੇ। ਜੇ ਮਤਲਬ ਹੁੱਲੜਬਾਜ਼ੀ ਕਰਕੇ ਗੱਲ ਕਰਨੀ ਆ ਤੇ ਫਿਰ ਅਸੀਂ ਬਿਲਕੁਲ ਗੱਲ ਨਹੀਂ ਕਰਾਂਗੇ।
ਉਹਨਾਂ ਦਾ ਕਹਿਣਾ ਜੀ ਅਸੀਂ ਮੈਮੋਰੈਂਡਮ ਪਹਿਲਾਂ ਦੇ ਚੁੱਕੇ ਹਾਂ ਇੱਕ ਵਾਰੀ, ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ।
ਮੰਗ ਪੱਤਰ ਦਾ ਜਵਾਬ ਕੀ ਦਿੱਤਾ ਤੁਸੀਂ?
ਅਸੀਂ ਗੱਲ ਜੇ ਗੱਲ ਕਰਨਾ ਸੀ ਤੇ ਇਹ ਕਿਹਾ ਪੰਜ ਮੈਂਬਰੀ ਕਮੇਟੀ ਆ ਜਾਓ। ਉਹ ਤੋਂ ਬਾਅਦ ਇਹਨਾਂ ਰੌਲਾ ਪਾਤਾ, ਦਬਾਅ ਪਾਤਾ, ਆਇਓ ਜੋ ਆ।
ਨਹੀਂ ਪਾਇਆ, ਗਲਤ ਗੱਲ।
ਅਸੀਂ ਵੀ ਉੱਤੇ ਬੈਠੇ ਆ ਸਟੇਜ ਤੇ, ਅਸੀਂ ਕੁਝ ਨਹੀਂ ਆਖਿਆ ਇਹਨਾਂ ਨੂੰ।
ਜੇ ਹੁਣ ਤੁਹਾਡੇ ਕੋਲ ਆਉਣ ਪੰਜ ਸੱਤ ਮੈਂਬਰੀ ਕਮੇਟੀ, ਗੱਲ ਕਰੋਗੇ ਤੁਸੀਂ?
ਕੋਈ ਪੰਜ ਮੈਂਬਰੀ ਕਮੇਟੀ ਦਾ ਮਾਹੌਲ ਬਣਾਉਣ ਪਹਿਲਾਂ, ਆਹ ਕੋਈ ਤਰੀਕਾ ਨਹੀਂ ਹੁੰਦਾ। ਜਿਹੜਾ ਪੰਜ ਮੈਂਬਰੀ ਕਮੇਟੀ ਨੇ ਗੱਲ ਕਰਨੀ ਹੈ ਤੇ ਮਾਹੌਲ ਬਣਾਉਣ। ਅਸੀਂ ਪ੍ਰੈਸ ਨੂੰ ਵੀ ਕਹਿੰਦੇ ਆ ਤੇ ਅਸੀਂ ਸੀਆਈਡੀ ਨੂੰ ਵੀ ਕਹਿੰਦੇ ਆ ਤੇ ਪੰਜਾਬ ਸਰਕਾਰ ਨੂੰ ਵੀ ਕਹਿੰਦੇ ਆ, ਜਿਹੜੀ ਰਲੀ ਆ ਨਾਲ ਕੇਂਦਰ ਦੇ, ਉਹਨੂੰ ਵੀ ਕਹਿੰਦੇ ਆ ਮਾਹੌਲ ਪੈਦਾ ਕਰੋ, ਕਿਉਂਕਿ ਮਾੜੀ ਮੋੜ ਲੜਾਈ ਹੋਵੇ ਤੇ ਉੱਥੇ ਸਾਰੀ ਪੁਲਿਸ ਝੋਕੀ ਜਾਂਦੀ ਆ। ਇੱਥੇ ਅਜੇ ਤੱਕ ਇੱਕ ਸਿਪਾਹੀ ਨਹੀਂ ਆਇਆ। ਸਾਰਾ ਪਤਾ ਵੈਲ ਪਲਾਨ ਗਿਆ ਨੂੰ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।